ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਾਢੇ ਕੁ ਸੱਤ ਦੇ ਹੋਣ ਜਾ ਰਹੇ ਨੇ। ਇਸ ਤੋਂ ਪਹਿਲਾਂ ਆਪਾਂ ਦੋ ਤਿੰਨ ਵਾਰੀ ਲਾਈਵ ਅਪਡੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਨੈਟਵਰਕ ਕਾਰਨ ਜਿਹੜਾ ਸਾਰਾ ਲਾਈਵ ਕੱਟਿਆ ਜਾਂਦਾ ਸੀਗਾ। ਸੋ ਹੁਣ ਲਾਈਵ ਆਏ ਹੈਗੇ ਆਪਾਂ, ਅਪਡੇਟ ਸ਼ੁਰੂ ਦੇਵਾਂਗੇ ਮੌਸਮ ਦੀ। ਤੇ ਸਾਰਿਆਂ ਦੇ ਮਨਾਂ ਦੇ ਵਿੱਚ ਇਹੀ ਸਵਾਲ ਆ ਵੀ ਸਮੌਗ ਆ ਜਿਹੜੀ ਉਹ ਕਦੋਂ ਘਟੂਗੀ, ਕਦੋਂ ਇਹਦੇ ਤੋਂ ਰਾਹਤ ਮਿਲੂਗੀ, ਕਿਉਂਕਿ ਇਹਦੇ ਨਾਲ ਆਮ ਜਨਜੀਵਨ ਤਾਂ ਪ੍ਰਭਾਵਿਤ ਹੋ ਹੀ ਰਿਹਾ ਤੇ ਨਾਲ ਖੇਤੀਬਾੜੀ ਸੈਕਟਰ ਵੀ ਜਿਹੜਾ ਕਾਫੀ ਪ੍ਰਭਾਵਿਤ ਹੋ ਰਿਹਾ ਹੈਗਾ, ਕਿਉਂਕਿ ਹਲੇ ਬਹੁਤੇ ਕਿਸਾਨ ਆ ਜਿਹੜੇ ਹਲੇ ਵੀ ਮੰਡੀਆਂ 'ਚ ਬੈਠੇ ਹੈਗੇ ਤੇ ਝੋਨੇ ਦੀ ਜਿਹੜੀ ਖਰੀਦ ਆ ਗਈ ਉਹ ਨਹੀਂ ਹੋ ਰਹੀ ਗੀ ਜਾਂ ਝੋਨਾ ਨਹੀਂ ਤੁਲ ਰਿਹਾ ਹੈਗਾ, ਕਿਉਂਕਿ ਸਿੱਲ ਬਾਹਲੀ ਹੈਗੀ, ਉੱਤੋਂ ਰਾਤ ਨੂੰ ਜਿਹੜੀ ਧੁੰਦ ਬਣ ਜਾਂਦੀ ਹੈਗੀ, ਸਮੌਗ ਬਣ ਜਾਂਦੀ, ਉਹਦਾ ਕਰਕੇ ਦਿਨੇ ਵੀ ਜਿਹੜੇ ਗਿਆਰਾਂ ਬਾਰਾਂ ਇੱਕ ਵਜੇ ਤੱਕ ਧੁੱਪ ਨਹੀਂ ਨਿਕਲਦੀ, ਜਿਹਦਾ ਕਰਕੇ ਜਿਹੜਾ ਕਿਸਾਨ ਕਾਫੀ ਪਰੇਸ਼ਾਨ ਚੱਲ ਰਿਹਾ ਹੈਗਾ। ਦੂਜੇ ਪੱਖ ਤੋਂ ਜਿਹੜੀ ਪਰਾਲੀ ਆ ਉਹ ਵੀ ਨਹੀਂ ਮੱਚ ਰਹੀ ਗੀ ਤਰੇਲ ਕਰਕੇ, ਧੁੰਦ ਕਰਕੇ, ਸਮੌਗ ਕਰਕੇ। ਤੇ ਤੀਜਾ ਜਿਹੜੀ ਕਣਕ ਦੀ ਬਿਜਾਈ ਵੀ ਆ ਜਿਹੜੀ ਉਹ ਲੇਟ ਹੋ ਰਹੀ ਹੈਗੀ, ਜਿੱਥੇ ਮੱਕੀਆਂ ਵਾਲੇ ਝੋਨੇ ਜਿਹੜੇ ਲੇਟ ਹਲੇ ਵੀ ਖੜੇ ਨੇ, ਮਤਲਬ ਕਿ ਉਹ ਵੱਢਣ ਵਾਲੇ ਪਏ ਨੇ, ਤੇ ਜਿਹੜੀ ਕਣਕ ਦੀ ਬਿਜਾਈ ਉਹ ਕਾਫੀ ਪ੍ਰਭਾਵਿਤ ਹੋ ਰਹੀ ਹੈ, ਖਾਸ ਕਰਕੇ ਜਿਹੜੇ ਮੱਕੀ ਵਾਲੇ ਇਲਾਕੇ ਸੀ ਉਹਨਾਂ ਇਲਾਕਿਆਂ ਦੇ ਵਿੱਚ। ਰਾਹਤ ਦੀ ਗੱਲ ਕੀਤੀ ਜਾਵੇ ਤਾਂ ਰਾਹਤ ਆਉਂਦੇ ਦਿਨਾਂ ਵਿੱਚ ਮਿਲ ਸਕਦੀ ਹੈਗੀ, ਕਿਉਂਕਿ ਇੱਕ ਨਿੱਕਾ ਜਿਹਾ ਪੱਛਮੀ ਸਿਸਟਮ ਕਹਿ ਸਕਦੇ, ਨਿੱਕਾ ਕਹਿ ਸਕਦੇ ਹਾਂ ਕਿਉਂਕਿ ਹਲਕਾ ਸਿਸਟਮ ਇਸ ਟਾਈਮ ਇੱਕ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈਗਾ, ਜਿਹਦੇ ਅਸਰ ਵਜੋਂ ਅਗਲੇ ਚੌਵੀ ਘੰਟਿਆਂ 'ਚ ਜੰਮੂ ਕਸ਼ਮੀਰ, ਹਿਮਾਚਲ ਦੇ ਉਚੇਰੇ ਪਹਾੜੀ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਤੇ ਹਲਕੀ ਬਰਫ਼ਬਾਰੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਜਿਹੜੇ ਹਿਮਾਚਲ ਦੇ ਤੇ ਜੰਮੂ ਕਸ਼ਮੀਰ ਦੇ ਹੇਠਲੇ ਇਲਾਕੇ ਨੇ ਉੱਥੇ ਵੀ ਕਿਤੇ ਛਿੜਕਾ ਛਰਾਟਾ ਨਿੱਕੀ ਮੋਟੀ ਕਾਰਵਾਈ ਜਿਹੜੀ ਹੋ ਸਕਦੀ ਹੈ, ਪਰ ਜੰਮੂ ਕਸ਼ਮੀਰ ਦੇ ਜਿਹੜੇ ਉਚੇਰੇ ਇਲਾਕੇ ਨੇ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਸਕਦੀ ਹੈ ਅਗਲੇ ਚੌਵੀ ਘੰਟਿਆਂ ਦੌਰਾਨ, ਖਾਸ ਕਰਕੇ ਅੱਜ ਰਾਤ ਤੇ ਕੱਲ੍ਹ ਤੜਕਸਾਰ ਜਾਂ ਕੱਲ੍ਹ ਦੁਪਹਿਰ ਤੱਕ ਜਿਹੜਾ ਇਹ ਸਿਸਟਮ ਦਾ ਇੰਪੈਕਟ ਆ ਜਿਹੜਾ ਰਹਿ ਸਕਦਾ ਗਾ। ਸੋ ਮੈਦਾਨੀ ਖੇਤਰਾਂ ਦੇ ਵਿੱਚ ਵੀ ਇਹਦੇ ਨਾਲ ਥੋੜ੍ਹਾ ਮੌਸਮ ਦੇ ਵਿੱਚ ਚੇਂਜ ਆ ਸਕਦਾ। ਕਹਿਣ ਦਾ ਭਾਵ ਅਗਲੇ ਚੌਵੀ ਘੰਟਿਆਂ ਦੇ ਵਿੱਚ ਇਹ ਇੱਕ ਲਹਿੰਦੇ ਪੰਜਾਬ ਦੇ ਇੱਕ ਉੱਪਰ ਜਿਹੜਾ ਸਿਸਟਮ ਬਣਿਆ ਹੋਇਆ ਹੈਗਾ, ਉੱਥੇ ਵੀ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ ਹੈਗਾ, ਜਿਹੜੇ ਹੌਲੀ ਹੌਲੀ ਚੜ੍ਹਦੇ ਵੱਲ ਨੂੰ ਵੱਧ ਰਹੇ ਨੇ। ਉਹਦਾ ਕਰਕੇ ਚੜ੍ਹਦੇ ਪੰਜਾਬ ਦੇ ਵਿੱਚ ਤੜਕਸਾਰ ਅੱਧੀ ਰਾਤ ਬਾਅਦ ਜਾਂ ਤੜਕਸਾਰ ਜਾਂ ਮਾਝੇ ਦੇ ਵਿੱਚ ਜਾਂ ਜਿਹੜੇ ਪੱਛਮੀ ਮਾਲਵਾ ਦੇ ਵਿੱਚ ਕਿਤੇ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਬੱਦਲ ਦੇ ਸਕਦੇ। ਸਿਰਫ ਪੰਦਰਾਂ ਵੀਹ ਪਰਸੈਂਟ ਖੇਤਰਾਂ ਦੇ ਵਿੱਚ ਹੀ ਸਾਰਾ, ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਆ ਜਿਹੜਾ ਖੁਸ਼ਕ ਹੀ ਬਣਿਆ ਰਹਿਣਗਾ, ਪਰ ਫਿਰ ਵੀ ਪੰਦਰਾਂ ਵੀਹ ਪਰਸੈਂਟ ਖੇਤਰਾਂ ਵਿੱਚ ਕਿਤੇ ਕਿਤੇ ਕਿਣਮਿਣ ਜਾਂ ਨਿੱਕਾ ਮੋਟਾ ਛਿੜਕਾ ਛਰਾਟਾ ਕਿਤੇ ਦੇਖਣ ਨੂੰ ਮਿਲ ਸਕਦਾ ਹੈਗਾ ਅਗਲੇ ਚੌਵੀ ਘੰਟਿਆਂ ਦੇ ਦੌਰਾਨ। ਪਰ ਜਿਵੇਂ ਜਿਵੇਂ ਇਹ ਬੱਦਲ ਲਹਿੰਦੇ ਪੰਜਾਬ ਵਾਲਾ ਹੌਲੀ ਹੌਲੀ ਚੜ੍ਹਦੇ ਪੰਜਾਬ ਵੱਲ ਨੂੰ ਵਧੂਗਾ, ਉਹਦੇ ਕਾਰਨ ਜਿਹੜੀਆਂ ਠੰਡੀਆਂ ਪੱਛਮੀ ਹਵਾਵਾਂ ਨੇ, ਪਹਾੜ ਤੇ ਪੱਛੋਂ ਦੀ ਹਵਾ ਗੀ, ਉਹ ਥੋੜ੍ਹੀ ਖੁੱਲ੍ਹਦੀ ਦਿਖਾਈ ਦੇਊਗੀ। ਉਹਦੇ ਨਾਲ ਜਿਹੜਾ ਧੁੰਦ ਤੇ ਸਮੌਗ ਦੀ ਚਾਦਰ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਆ ਉਹਦੇ ਵਿੱਚ ਵੀ ਜਿਹੜੀ ਕਮੀ ਵੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਤੇ ਪਰਸੋਂ ਤੋਂ। ਕੁਝ ਖੇਤਰਾਂ ਦੇ ਵਿੱਚ ਕੱਲ੍ਹ ਸਮੌਗ ਤੋਂ ਰਾਹਤ ਮਿਲ ਸਕਦੀ ਹੈ, ਕੁਝ ਖੇਤਰਾਂ ਦੇ ਵਿੱਚ ਪਰਸੋਂ ਕੱਲ੍ਹ ਸੋਲਾਂ ਨਵੰਬਰ ਨੂੰ ਤੇ ਕੁਝ ਖੇਤਰਾਂ ਦੇ ਵਿੱਚ ਸਤਾਰਾਂ ਨਵੰਬਰ ਨੂੰ ਧੁੰਦ ਦੇ ਵਿੱਚ ਜਾਂ ਸਮੌਗ ਦੇ ਵਿੱਚ ਜਿਹੜੀ ਕਮੀ ਵੇਖਣ ਨੂੰ ਮਿਲ ਸਕਦੀ ਹੈਗੀ, ਕਿਉਂਕਿ ਜਿਵੇਂ ਹੀ ਸਿਸਟਮ ਪਹਾੜੀ ਖੇਤਰਾਂ ਤੋਂ ਅੱਗੇ ਨਿਕਲੂਗਾ, ਅਚੇਰੇ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਹੋਈ ਹੋਣੀ ਆ ਤਾਜ਼ਾ ਤਾਜ਼ਾ, ਉੱਥੋਂ ਜਿਹੜੀਆਂ ਠੰਡੀਆਂ ਪੱਛਮੀ ਹਵਾਵਾਂ, ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਮੈਦਾਨੀ ਖੇਤਰਾਂ ਵੱਲ ਨੂੰ ਮੁੜੂਗੀ, ਜਿਹਦਾ ਕਰਕੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਆਉਂਦੇ ਦਿਨਾਂ ਵਿੱਚ ਹੋਰ ਗਿਰਾਵਟ ਦੇਖਣ ਨੂੰ ਮਿਲੂ, ਠੰਡ ਦੇ ਵਿੱਚ ਹੋਰ ਇਜ਼ਾਫਾ ਦੇਖਣ ਨੂੰ ਮਿਲੂਗਾ। ਇਹਦੇ ਨਾਲ ਜਿਹੜੀਆਂ ਖੁਸ਼ਕ ਹਵਾਵਾਂ ਨੇ ਉਹ ਵੀ ਪੰਜਾਬ ਵੱਲ ਨੂੰ ਕੂਚ ਕਰਨਗੀਆਂ, ਜਿਹਦਾ ਕਰਕੇ ਪੰਜਾਬ ਦੇ ਵਿੱਚ ਸਮੌਗ ਤੋਂ ਜਿਹੜੀ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈਗੀ। ਹਾਲਾਂਕਿ ਉਮੀਦ ਪਹਿਲਾਂ ਵੀ ਇਹ ਸੀ ਵੀ ਦੋ ਤਿੰਨ ਦਿਨ ਪਹਿਲਾਂ ਵੀ ਪੱਛੋਂ ਚੱਲੂਗੀ, ਹਾਲਾਂਕਿ ਜਿਹੜੀ ਪੱਛੋਂ ਦੀ ਰਫ਼ਤਾਰ ਸੀ ਹਵਾ ਦੀ ਉਹ ਜਿਹੜੀ ਕਾਫੀ ਮੱਠੀ ਸੀਗੀ ਤੇ ਨਮੀ ਵਿੱਚ ਵਾਧਾ ਹੋਣ ਕਾਰਨ ਜਿਹੜੇ ਧੁੰਦ ਦੇ ਬੱਦਲ ਨੇ ਉਹ ਪੰਜਾਬ ਦੇ ਵਿੱਚ ਬਣਦੇ ਦੇਖੇ ਗਏ ਨੇ। ਪਰ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਇਹ ਸੰਭਾਵਨਾ ਹੈਗੀ ਆ ਵੀ ਅਗਲੇ ਤਿੰਨ ਚਾਰ ਦਿਨ ਤੇ ਚਾਰ ਪੰਜ ਦਿਨ ਪਹਾੜ ਤੇ ਪੱਛੋਂ ਦੀ ਮਿਕਸ ਜਿਹੀ ਹਵਾ, ਜਿਹੜੀਆਂ ਠੰਡੀਆਂ ਹਵਾਵਾਂ ਪੰਜਾਬ 'ਚ ਚੱਲਦੀਆਂ ਰਹਿਣੀਆਂ ਹਲਕੀ ਤੋਂ ਮੱਧਮ ਰਫ਼ਤਾਰ ਨਾਲ। ਤੇ ਇਹਦੇ ਵਿੱਚ ਇੱਕ ਦੋ ਪੱਖ ਨੇ ਇਹਦੇ ਵਿੱਚ ਵੀ ਸੰਭਾਵਨਾ ਚੰਗੀ ਹੈ ਵੀ ਅਗਲੇ ਦਿਨਾਂ ਵਿੱਚ ਪੱਛੋਂ ਖੁੱਲ੍ਹ ਕੇ ਚੱਲੂਗੀ, ਜਿਹਦਾ ਕਰਕੇ ਸਮੌਗ ਦੇ ਵਿੱਚ, ਧੁੰਦ ਦੇ ਵਿੱਚ ਕਮੀ ਵੇਖਣ ਨੂੰ ਮਿਲ ਸਕਦੀ ਹੈਗੀ। ਪਰ ਇਹਦੇ ਦੋ ਪਹਿਲੂ ਨੇ। ਦੂਜਾ ਪੱਖ ਇਹ ਹੈਗਾ, ਜੇ ਕਿਤੇ ਉਮੀਦ ਅਨੁਸਾਰ ਪੱਛੋਂ ਦੀ ਹਵਾ ਜਿਹੜੀ ਖੁੱਲ੍ਹ ਕੇ ਨਾ ਚੱਲੀ ਜਾਂ ਹਲਕੀ ਚੱਲੀ ਤਾਂ ਜਿਹੜੇ ਧੁੰਦ ਦਾ ਮਾਹੌਲ ਆ ਇਸੇ ਤਰ੍ਹਾਂ ਅੱਗੇ ਵੀ ਬਰਕਰਾਰ ਰਹਿ ਸਕਦਾ ਕਈ ਖੇਤਰਾਂ ਦੇ ਵਿੱਚ। ਪਰ ਜ਼ਿਆਦਾ ਚਾਂਸ ਇਹ ਹੈਗੇ ਵੀ ਪੱਛੋਂ ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਉਹ ਖੁੱਲ੍ਹ ਕੇ ਚੱਲੂਗੀ, ਜਿਹਦਾ ਕਰਕੇ ਧੁੰਦ ਤੇ ਸਮੌਗ ਤੋਂ ਜਿਹੜੀ ਰਾਹਤ ਮਿਲਦੀ ਦਿਖਾਈ ਦੇਊਗੀ। ਪਰ ਦੂਜਾ ਪੱਖ ਇਹ ਵੀ ਰਹੂਗਾ, ਜੇ ਕਿਤੇ ਉਮੀਦ ਅਨੁਸਾਰ ਹਵਾ ਖੁੱਲ੍ਹ ਕੇ ਨਾ ਚੱਲੀ ਖੁਸ਼ਕ, ਤਾਂ ਜਿਹੜਾ ਧੁੰਦ ਵਾਲਾ ਮਾਹੌਲ ਅੱਗੇ ਵੀ ਜਾਰੀ ਰਹਿ ਸਕਦਾ, ਨਹੀਂ ਕੱਲ੍ਹ ਤੇ ਪਰਸੋਂ ਤੋਂ ਹੀ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਜਾਣੀ ਆ ਜੇ ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਖੁੱਲ੍ਹਣੀ ਸ਼ੁਰੂ ਹੋ ਗਈ। ਅਗਲੇ ਚਾਰ ਪੰਜ ਦਿਨ ਇੱਦਾਂ ਹੀ ਹਵਾ ਜਿਹੜੀ ਚੱਲਣ ਦੀ ਸੰਭਾਵਨਾ, ਹਲਕੀ ਤੋਂ ਮੱਧਮ ਰਫ਼ਤਾਰ ਨਾਲ ਜਿਹੜੀ ਹਵਾ ਚੱਲਦੀ ਰਹਿਣੀ ਹੈ, ਜਿਹਦਾ ਕਰਕੇ ਵੱਡੇ ਪੱਧਰ ਤੇ ਧੁਹਾਂਖਲੇ ਮੌਸਮ ਤੋਂ ਵੀ ਰਾਹਤ ਮਿਲੂਗੀ ਤੇ ਸਮੌਗ ਤੋਂ ਵੀ ਜਿਹੜੀ ਰਾਹਤ ਮਿਲਦੀ ਦਿਖਾਈ ਦੇਊਗੀ। ਇਹ ਜਿਹੜੀ ਸਮੌਗ ਬਣ ਰਹੀ ਹੈਗੀ ਇਹ ਨਿਰੀ ਜ਼ਹਿਰ ਹੈਗੀ, ਇਹਦੇ ਵਿੱਚ ਧੂੰਏਂ ਦਾ ਵੀ ਰਲੇਵਾਂ ਗਾ, ਧੂੰਏਂ ਦਾ ਰਲੇਵਾਂ ਹੋਣ ਕਾਰਨ ਜਿਹੜਾ ਨਿਰੀ ਬਿਮਾਰੀ ਨੂੰ ਸੱਦਾ ਦੇ ਰਹੀ ਹੈ ਇਹ ਧੁੰਦ ਹੈਗੀ, ਜਿਹਦੇ ਨਾਲ ਖੰਘ, ਜ਼ੁਕਾਮ, ਫੀਵਰ ਆਮ ਜਿਹੜੇ ਲੱਛਣ ਇਹ ਦੇਖੇ ਜਾ ਰਹੇ ਨੇ ਹਰ ਇੱਕ ਇਨਸਾਨ ਦੇ ਵਿੱਚ, ਕਿਉਂਕਿ ਇਹਦੇ ਵਿੱਚ ਧੂੰਏਂ ਦਾ ਰਲੇਵਾਂ ਹੋਣ ਕਾਰਨ ਕਾਰਬਨ ਡਾਈਆਕਸਾਈਡ ਦੀ ਜਿਹੜੀ ਮਾਤਰਾ ਗੀ ਉਹ ਕਾਫੀ ਜ਼ਿਆਦਾ ਗੀ, ਜਿਹਦਾ ਕਰਕੇ ਨਿਰੀ ਜ਼ਹਿਰ ਹਵਾ ਦੇ ਵਿੱਚ ਆਪਾਂ ਜਿਹੜਾ ਸਾਹ ਲੈ ਰਹੇ ਹੈਗੇ। ਸੋ ਆਉਂਦੇ ਦਿਨਾਂ ਵਿੱਚ ਜੇ ਪਹਾੜ ਤੇ ਪੱਛੋਂ ਦੀ ਹਵਾ ਖੁੱਲ੍ਹ ਕੇ ਚੱਲਦੀ ਹੈ ਤਾਂ ਇਹਦੇ ਤੋਂ ਇੱਕ ਵੱਡੀ ਰਾਹਤ ਮਿਲਦੀ ਦਿਖਾਈ ਦੇਊਗੀ। ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋ ਰਿਹਾ ਉਹਨੂੰ ਤਾਂ ਰਾਹਤ ਮਿਲੂਗੀ ਮਿਲੂਗੀ। ਖੇਤੀਬਾੜੀ ਸੈਕਟਰ ਦੇ ਵਿੱਚ ਜਿਹੜੇ ਕਿਸਾਨ ਝੋਨੇ ਨੂੰ ਜਾਂ ਕਣਕ ਦੀ ਬਿਜਾਈ ਨੂੰ ਲੈ ਕੇ ਜਿਹੜਾ ਇਹਦੇ ਤੋਂ ਸਹਿਮੇ ਹੋਏ ਨੇ ਸਮੌਗ ਤੋਂ, ਉਹਨਾਂ ਨੂੰ ਵੀ ਜਿਹੜੀ ਇੱਕ ਵੱਡੀ ਰਾਹਤ ਮਿਲ ਸਕਦੀ ਹੈ। ਪਰ ਸਾਰੀ ਗੇਮ ਹਵਾ ਦੀ ਹੈਗੀ, ਜੇ ਹਵਾ ਖੁੱਲ੍ਹ ਕੇ ਚੱਲਦੀ ਆ ਤਾਂ ਜਿਹੜੀ ਵੱਡੀ ਰਾਹਤ ਮਿਲੂਗੀ, ਜੇ ਹਵਾ ਮੱਠੀ ਰਫ਼ਤਾਰ ਨਾਲ ਚੱਲਦੀ ਆ ਤਾਂ ਜਿਹੜੀ ਧੁੰਦ ਦੀ ਆਉਣੀ ਜਾਣੀ ਕੁਝ ਖੇਤਰਾਂ ਦੇ ਵਿੱਚ ਵਿੱਚ ਜਿਹੜੀ ਫਿਰ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਮੀਂਹ ਵਾਲੇ ਪੱਖ ਤੋਂ ਅਗਲੇ ਕਈ ਦਿਨ ਵੱਡੇ ਪੱਧਰ ਦੀ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ, ਪਰ ਹਾਲ ਦੀ ਘੜੀ ਨਿੱਕੇ ਨਿੱਕੇ ਸਿਸਟਮ ਆਉਂਦੇ ਰਹਿਣੇ ਆ। ਜਿੱਦਾਂ ਅਗਲੇ ਚੌਵੀ ਘੰਟਿਆਂ 'ਚ ਵੀ ਇੱਕ ਸਿਸਟਮ ਜਿਹੜਾ ਪਹਾੜੀ ਖੇਤਰਾਂ ਨੂੰ, ਪੰਜਾਬ ਨੂੰ ਜਾਂ ਹਿਮਾਚਲ ਨੂੰ ਜਾਂ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ, ਪਰ ਜ਼ਿਆਦਾ ਆਸਰਾ ਜਿਹੜਾ ਉਹਦਾ ਪਹਾੜੀ ਖੇਤਰਾਂ ਤੱਕ ਹੀ ਸੀਮਿਤ ਰਹੂਗਾ। ਤੇ ਮੈਦਾਨੀ ਇਲਾਕਿਆਂ ਵਿੱਚ ਪੰਜਾਬ ਦੇ ਮਾਝੇ ਦੇ ਵਿੱਚ ਅੰਮ੍ਰਿਤਸਰ, ਖਾਸ ਕਰਕੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਵਿੱਚ ਕਿਤੇ ਛਿੜਕਾ ਛਰਾਟਾ ਪੰਦਰਾਂ ਵੀਹ ਪਰਸੈਂਟ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ ਗਾ। ਮਾਲਵਾ ਬੈਲਟ ਦੇ ਵਿੱਚ ਕੋਈ ਖਾਸ ਅਸਾਰ ਨਹੀਂ ਜਾਪ ਰਹੇ, ਪਰ ਫਿਰ ਵੀ ਕਈ ਵਾਰ ਉਮੀਦ ਤੋਂ ਜ਼ਿਆਦਾ ਕਾਰਵਾਈ ਹੋ ਜਾਂਦੀ ਹੁੰਦੀ ਹੈ, ਕਿਤੇ ਛਿੜਕਾ ਛਰਾਟਾ ਮਾਲਵਾ ਖੇਤਰ ਵਿੱਚ ਵੀ ਕਿਣਮਿਣ ਕਿਤੇ ਦੇਖਣ ਨੂੰ ਮਿਲ ਸਕਦੀ ਆ, ਪਰ ਜ਼ਿਆਦਾਤਰ ਸੱਤਰ ਅੱਸੀ ਪਰਸੈਂਟ ਇਲਾਕਿਆਂ ਵਿੱਚ ਜ਼ਿਆਦਾਤਰ ਮੌਸਮ ਜਿਹੜਾ ਖੁਸ਼ਕ ਹੀ ਰਹੂਗਾ। ਪਰ ਅੱਜ ਲੇਟ ਰਾਤ, ਅੱਧੀ ਰਾਤ ਤੋਂ ਬਾਅਦ ਹਲਕੀ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰਨੀ ਸ਼ੁਰੂ ਹੋ ਜਾਣੀ ਹੈ। ਕੱਲ੍ਹ ਤੜਕਸਾਰ ਜਾਂ ਕੱਲ੍ਹ ਦੁਪਹਿਰ ਨੂੰ ਵੀ ਕਿਤੇ ਕਿਤੇ ਜਿਹੜੀ ਨਿੱਕੀ ਮੋਟੀ ਟੁੱਟਵੀਂ ਗੁਜ਼ਰਦੀ ਬੱਦਲਵਾਈ ਜਿਹੜੀ ਅਸਮਾਨ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈਗੀ। ਜੇ ਬੱਦਲਵਾਈ ਪੰਜਾਬ ਦੇ ਵਿੱਚ ਦਾਖਲ ਹੁੰਦੀ ਹੈ ਜਾਂ ਠੰਡੀ ਹਵਾ ਬਾਰਡਰ ਪਾਰ ਕਰਕੇ ਜਿਹੜੀ ਗਰਜ ਚਮਕਲੇ ਬੱਦਲਾਂ ਦੇ ਵਿੱਚੋਂ ਨਿਕਲੂਗੀ, ਲਹਿੰਦੇ ਪੰਜਾਬ 'ਚ ਜਿਹੜੀਆਂ ਕਾਰਵਾਈਆਂ ਦੇ ਰਹੇ ਨੇ, ਉਹ ਜਿਹੜੀ ਠੰਡੀ ਹਵਾ ਗੀ ਚੜ੍ਹਦੇ ਪੰਜਾਬ 'ਚ ਦਾਖਲ ਹੁੰਦੀ ਹੈ ਤਾਂ ਧੁੰਦ ਤੋਂ ਵੀ ਜਿਹੜੀ ਕੱਲ੍ਹ ਨੂੰ ਰਾਹਤ ਮਿਲ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ, ਕੁਝ ਖੇਤਰਾਂ ਦੇ ਵਿੱਚ ਪਰਸੋਂ ਸਤਾਰਾਂ ਨਵੰਬਰ ਤੱਕ ਜਿਹੜੀ ਰਾਹਤ ਮਿਲਦੀ ਵਿਖਾਈ ਦੇ ਸਕਦੀ ਹੈਗੀ। ਬਾਕੀ ਪਹਿਲਾਂ ਵੀ ਦੱਸਿਆ, ਸਾਰੀ ਗੇਮ ਆ ਜਿਹੜੀ ਉਹ ਹਵਾ ਦੀ ਹੈਗੀ। ਜੇ ਹਵਾ ਖੁੱਲ੍ਹ ਕੇ ਚੱਲੂਗੀ ਤਾਂ ਜਿਹੜੀ ਧੁੰਦ ਤੋਂ, ਸਮੌਗ ਤੋਂ ਰਾਹਤ ਵੱਡੇ ਪੱਧਰ ਤੇ ਦੇਖੀ ਜਾਊਗੀ। ਜੇ ਹਵਾ ਮੱਠੀ ਰਹੀ ਤਾਂ ਜਿਹੜੀ ਧੁੰਦ ਦੀ ਆਉਣੀ ਜਾਣੀ ਕੁਝ ਖੇਤਰਾਂ ਵਿੱਚ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਆ, ਪਰ ਜ਼ਿਆਦਾ ਚਾਂਸ ਇਹ ਨੇ ਵੀ ਹਵਾ ਖੁੱਲ੍ਹ ਕੇ ਚੱਲੂਗੀ ਤੇ ਰਾਹਤ ਜਿਹੜੀ ਸਮੁੱਚੇ ਸੂਬਾ ਵਾਸੀਆਂ ਨੂੰ ਮਿਲੂਗੀ। ਬਾਕੀ ਕਿਸਾਨੀ ਸੈਕਟਰ ਜਿਹੜਾ ਕਾਫੀ ਪ੍ਰਭਾਵਿਤ ਹੋ ਰਿਹਾ, ਕਣਕਾਂ ਦੀ ਬਿਜਾਈ ਵੀ ਲੇਟ ਹੋ ਰਹੀ ਹੈਗੀ। ਕਿਤੇ ਕਿਤੇ ਜਿੱਥੇ ਕਰਚੇ ਕੁਰਚੇ ਹਲੇ ਮਚਾਉਣ ਵਾਲੇ ਪਏ ਨੇ ਜਾਂ ਪਰਾਲੀ ਮਚਾਉਣ ਵਾਲੀ ਪਈ ਹੈਗੀ, ਉੱਥੇ ਜਿਹੜੀ ਕਣਕ ਦੀ ਬਿਜਾਈ ਵੀ ਕਾਫੀ ਲੇਟ ਹੋ ਰਹੀ ਹੈਗੀ। ਸੋ ਕਿਸਾਨ ਵੀਰ ਇਹੀ ਪੁੱਛ ਰਹੇ ਆ ਵੀ ਕਦੋਂ ਸਮੌਗ ਤੋਂ ਰਾਹਤ ਮਿਲੂਗੀ। ਅਗਲੇ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਕੁਝ ਇਲਾਕਿਆਂ ਵਿੱਚ ਧੁੰਦ ਤੋਂ, ਸਮੌਗ ਤੋਂ ਜਿਹੜੀ ਥੋੜ੍ਹੀ ਰਾਹਤ ਮਿਲਦੀ ਵਿਖਾਈ ਦੇ ਸਕਦੀ ਹੈਗੀ। ਤੇ ਇਹ ਸਿਸਟਮ ਦੇ ਗੁਜ਼ਰਨ ਤੋਂ ਬਾਅਦ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ, ਮਤਲਬ ਕਿ ਠੰਡ ਦੇ ਵਿੱਚ ਜਿਹੜਾ ਹਲਕਾ ਇਜ਼ਾਫਾ ਜਿਹੜਾ ਹੋਰ ਦੇਖਣ ਨੂੰ ਮਿਲ ਸਕਦਾ ਗਾ। ਬਾਕੀ ਹਰਿਆਣੇ ਦੇ ਵਿੱਚ ਕੋਈ ਵੱਡੇ ਮੀਂਹ ਦੀ ਜਾਂ ਕੋਈ ਛਿੜਕੇ ਛਰਾਟੇ ਦੀ ਕੋਈ ਵੀ ਸੰਭਾਵਨਾ ਨਹੀਂ ਜਾਪ ਰਹੇਗੀ। ਹੋ ਸਕਦਾ ਇੱਕਾ ਦੁੱਕਾ ਦਾ ਕਿਤੇ ਬੱਦਲ ਨਿੱਕੀ ਮੋਟੀ ਕਾਰਵਾਈ ਦੇ ਜਾਵੇ, ਪਰ ਨੱਬੇ ਪਰਸੈਂਟ ਇਲਾਕਿਆਂ ਵਿੱਚ ਮੌਸਮ ਖੁਸ਼ਕ ਹੀ ਰਹੂਗਾ। ਇਸੇ ਤਰ੍ਹਾਂ ਉੱਤਰੀ ਰਾਜਸਥਾਨ ਦੇ ਹਨੂਮਾਨਗੜ੍ਹ, ਗੰਗਾਨਗਰ ਇਲਾਕਿਆਂ ਵਿੱਚ ਵੀ ਕੋਈ ਖਾਸ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ। ਇੱਥੇ ਵੀ ਜਿਹੜਾ ਮਾਹੌਲ ਆ ਜਿਹੜਾ ਖੁਸ਼ਕ ਹੀ ਬਣਿਆ ਰਹਿਣਾਗਾ। ਸੋ ਖੇਤੀਬਾੜੀ ਸੈਕਟਰ ਤੋਂ ਮੀਂਹ ਵਾਲੇ ਪੱਖ ਤੋਂ ਤਾਂ ਮੌਸਮ ਜਿਹੜਾ ਖੁਸ਼ਕ ਰਹੂਗਾ, ਜਿਹੜਾ ਮਾਹੌਲ ਆ ਕਣਕ ਦੀ ਬਿਜਾਈ ਲਈ ਜਿੱਥੇ ਵੀ ਰਹਿੰਦੀ ਹੈਗੀ ਉੱਥੇ ਅਨੁਕੂਲ ਰਹੂਗਾ ਮੌਸਮ। ਤੇ ਬਾਕੀ ਕਿਤੇ ਨਿੱਕੀ ਮੋਟੀ ਛਿੜਕਾ ਛਰਾਟਾ ਜਿਹੜਾ ਅਗਲੇ ਚੌਵੀ ਘੰਟਿਆਂ ਵਿੱਚ ਪੰਦਰਾਂ ਵੀਹ ਪਰਸੈਂਟ ਖੇਤਰਾਂ ਵਿੱਚ ਜਾਂ ਵੱਧ ਤੋਂ ਵੱਧ ਕਿਤੇ ਵੀਹ ਪੱਚੀ ਪਰਸੈਂਟ ਇਲਾਕਿਆਂ ਵਿੱਚ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ ਗਾ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਖੁਸ਼ਕ ਹੀ ਰਹਿਣ ਦੇ ਅਸਾਰ ਜਿਹੜੇ ਬਣੇ ਹੋਏ ਨੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਪਰ ਰਾਹਤ ਦੀ ਗੱਲ ਇਹ ਹੈਗੀ, ਹਵਾ ਖੁੱਲਣ ਦੇ ਨਾਲ ਜਿਹੜੀ ਖੁਸ਼ਕ ਪੱਛੋਂ ਦੀ ਹਵਾ ਖੁੱਲਣ ਦੇ ਨਾਲ ਜਿਹੜੀ ਆਉਂਦੇ ਦਿਨਾਂ ਵਿੱਚ ਸਮੌਗ ਤੇ ਧੁੰਦ ਤੋਂ ਜਿਹੜੀ ਰਾਹਤ ਮਿਲ ਸਕਦੀ ਹੈਗੀ। ਧੰਨਵਾਦ ਜੀ।